ਫਰਦਾਂ ਰਜਿਸਟਰੀਆਂ ਤਹਿਸੀਲ ਕੋਈ ਤੁਹਾਡੇ ਇੰਤਕਾਲ ਸਾਰੇ ਇੱਕੋ ਬਿਲਡਿੰਗ ਥੱਲੇ ਹੋਣਗੇ ਤੁਹਾਨੂੰ ਕਿਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਵੀ ਉੱਧਰ ਜਾ ਇੱਧਰ ਜਾ ਇੱਧਰ ਆ ਇੱਧਰ ਜਾ 8 ਕਰੋੜ 55 ਲੱਖ ਰੁਪਏ ਦੀ ਲਾਗਤ ਨਾਲ ਸ਼ਾਨਦਾਰ ਬਿਲਡਿੰਗ ਬਣੀ ਹੈ ਟਾਈਮ ਮਿਲੇ ਤਾਂ ਦੇਖ ਕੇ ਜਰੂਰ ਜਾਇਓ بیٹنگ ਰੂਮ ਹੈ ਵਧੀਆ ਬਾਥਰੂਮ ਹੈ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਤੁਹਾਨੂੰ ਲੱਗੂ ਪਤਾ ਕਿ ਹਾਂ ਸਰਕਾਰੀ ਕਿਸੇ ਵਧੀਆ ਆਫਿਸ ਚ ਆਇਆ ਨਹੀਂ ਤਾਂ ਪਹਿਲਾਂ ਤਹਿਸੀਲਾਂ ਜਿਹੜੀਆਂ ਨਾ ਉਹਨਾਂ ਨੂੰ ਦੇਖ ਕੇ ਹੀ ਅੱਧਾ ਤਾਂ ਬੰਦੇ ਦਾ ਉਹੀ ਦਿਲ ਟੁੱਟ ਜਾਂਦਾ ਸੀ ਵੀ ਇੱਥੇ ਬੜਾਂਗੇ ਹੁਣ ਅੰਦਰ ਸਾਰੇ ਨਚੋੜਨ ਵਾਲੇ ਬੈਠਿਆ ਨਿੰਬੂ ਨਚੋੜੀ ਬੈਠੇ ਸਾਰੇ ਨਚੋੜ ਕੇ ਕੱਢਣਗੇ 3-4 ਵਜੇ ਤੱਕ ਬੰਦਾ ਬਾਹਰ ਨਿਕਲਦਾ ਸੀ ਜਾਂਦੇ ਹੋਏ ਦਾ ਵੀ ਮੂੰਹ ਉਹਦਾ ਉੱਡਿਆ ਹੁੰਦਾ ਸੀ ਆਉਂਦੇ ਹੋਏ ਤਾਂ ਰੰਗ ਵੀ ਉੱਡਿਆ ਹੁੰਦਾ ਸੀ ਨਾਲ ਵੀ ਆ ਕੀ ਹੋ ਗਏ ਯਾਰ ਕਦੇ ਇੱਧਰ ਜਾ ਕਦੇ ਉੱਧਰ ਜਾ ਇਹਦੇ ਕੋਲੋਂ ਕਰਾ ਆ ਗਲਤ ਲਿਖਿਆ ਆ ਨਹੀਂ ਲਿਖਿਆ ਇਹ ਸਾਰੇ ਸਿਆਪੇ ਅਸੀਂ ਖਤਮ ਕਰ ਦੇਣੇ ਆਂ ਆਨਲਾਈਨ ਹੋਊਗਾ ਤੁਹਾਡੇ ਸਾਹਮਣੇ ਕੰਮ ਹੋਊਗਾ ਕੋਈ ਅਫਸਰ ਤੁਹਾਡੇ ਤੋਂ ਪੈਸੇ ਮੰਗਦਾ ਸਾਨੂੰ ਦੱਸ ਦਿਓ ਉਦੋਂ ਬਾਅਦ ਸਾਡਾ ਕੰਮ ਹੈ ਮੈਨੂੰ ਪਤਾ ਹੈ ਮੈਂ ਖੁਦ ਤਸੀਲਾਂ 'ਚ ਮੇਰੇ ਦਾਦੇ ਨਾਲ ਮੇਰੇ ਬਾਪੂ ਨਾਲ ਮੇਰੇ ਚਾਚੀਓਰਾਂ ਨਾਲ ਜਾਂਦਾ ਰਿਹਾ ਮੈਂ ਮਤਲਬ ਜੇ ਪਟਵਾਰੀ ਨੇ ਜਸਵਿੰਦਰ ਸਿੰਘ ਦਾ ਨਾਮ ਜਗਵਿੰਦਰ ਸਿੰਘ ਲਿਖਤਾ ਗੱਗੇ ਤੂੰ ਸੱਸਾ ਬਣਦਾ ਥੋੜਾ ਜਿਹਾ ਵਧਾ ਕੇ ਨਹੀਂ ਕੀਤਾ ਉਹਨੇ ਜਾਣ ਕੇ ਲੈ ਜਸਵਿੰਦਰ ਸਿੰਘ ਨੂੰ ਦੁਬਾਰਾ ਜਗਵਿੰਦਰ ਤੋਂ ਜਸਵਿੰਦਰ ਬਣਨ ਨੂੰ 10 ਸਾਲ ਲੱਗ ਜਾਂਦੇ ਭਾਈ ਵੀ ਮੈਂ ਜਸਵਿੰਦਰ ਆਂ ਕਹਿੰਦੇ ਨਾਨਕ ਆਗੇ ਤੇ ਜਗਵਿੰਦਰ ਆਂ ਐ ਕਿ ਮੈਂ ਕਰ ਦਾਂਗੇ ਜਸਵਿੰਦਰ ਵੀ ਕਰ ਦਾਂਗੇ ਕੁਝ ਕਰਤਾ ਸਹੀ ਫੇਰ ਲੈ ਬੰਦੇ ਨੂੰ ਆਪਦਾ ਨਾਮ ਸਾਬਤ ਕਰਨ ਵਾਸਤੇ ਮਨ ਲਾਡੀਆਂ ਚਟੀਆਂ ਹੋ ਜਾਂਦੀਆਂ ਯਾਰ ਮੈਂ ਜਸਵਿੰਦਰ ਆਂ ਯਾਰ ਜੁਮੇ ਉਹ ਮਸ਼ਹੂਰ ਹੈ ਇੱਕ ਗੱਲ ਵੀ ਅਮਰੀਕਾ ਦੇ ਰਾਸ਼ਟਰਪਤੀ ਦਾ ਹਿਰਨ ਸੀ ਪਾਲਿਆ ਹੋਇਆ ਹਿਰਨ ਖੋਇਆ ਗਿਆ ਜੰਗਲਾਂ ਜੁਗਲਾਂ ਚ ਲੰਘ ਗਿਆ ਕਿਤੇ ਉਹਨਾਂ ਨੇ ਅਮਰੀਕਾ ਦੀ FBI ਬੁਲਾਈ FBI ਉਹ ਗਏ ਹਿਰਨ ਦਾ ਹੁਲੀਆ ਜਾਂ ਪਤਾ ਕੀਤਾ ਤਿੰਨ ਚਾਰ ਦਿਨਾਂ ਬਾਅਦ ਮੁੜਿਆ ਕਹਿੰਦੇ ਸਾਨੂੰ ਨਹੀਂ ਥਿਆ ਜੀ ਉਹ ਕਹਿੰਦੇ ਸਭ ਤੋਂ ਵਧੀਆ ਪੁਲਿਸ ਸਕਾਟਲੈਂਡ ਯਾਰਡ ਹੈ ਇੰਗਲੈਂਡ ਦੀ ਉਹਨਾਂ ਨੂੰ ਬੁਲਾਓ ਉਹਨਾਂ ਨੂੰ ਬੁਲਾਇਆ ਰਾਸ਼ਟਰਪਤੀ ਨੇ ਕਿਹਾ ਜੀ ਮੇਰਾ ਪਿਆਰਾ ਹਿਰਨ ਖੋਇਆ ਗਿਆ ਵੀ ਲੱਭ ਕੇ ਦਿਓ ਜੀ ਆ ਜੰਗਲ ਚ ਗਿਆ ਉਹ ਵੀ ਨਕਸ਼ਾ ਲੈ ਗਏ ਜੰਗਲ ਦਾ ਨਾਲੇ ਹੁਲੀਆ ਜਾ ਹਫਤੇ ਬਾਦ ਉਹ ਮੁੜੇ ਕਹਿੰਦੇ ਥੈ ਨਹੀਂ ਆਪਣੇ ਫੋਨ ਕਰ ਲਿਆ ਉਹਨਾਂ ਨੇ ਇੰਡੀਆ ਵੀ ਕੋਈ ਭੇਜੋ ਉਹ ਕਹਿੰਦੇ ਸਾਡੇ ਕੋਲ ਤਾਂ ਪੰਜਾਬ ਪੁਲਿਸ ਹੀ ਆਈ ਜਿਹੜੀ ਮਤਲਬ ਐਝੇ ਕੰਮ ਕਰਦੀ ਐ ਲੱਭਣ ਲੁੱਭਣ ਵਾਲੇ ਉਹ ਤਾਂ ਪਤਾ ਨਹੀਂ ਕਿੱਥੋਂ ਪਾੜ ਲਿਆ ਹੁੰਦੇ ਐ ਕਹਿੰਦੇ ਭੇਜ ਦਿਓ ਜੀ ਦੋ ਹੌਲਦਾਰ ਤਿੰਨ ਥਾਣੇਦਾਰ ਉਹ ਕਹਿੰਦੇ ਜਿਪਸੀ ਆਪਦੀ ਲੈ ਕੇ ਜਾਵਾਂਗੇ ਸਾਥੋਂ ਉਧਰਲੇ ਪਾਸੇ ਨਹੀਂ ਚਲਾਈ ਨਹੀਂ ਜਾਂਦੀ ਸਟੀering ਉਧਰਲੇ ਪਾਸੇ ਆਪਦੀ ਲੈ ਕੇ ਜਾਵਾਂਗੇ ਉਹ ਕਹਿੰਦੇ ਚੱਲ ਆਪਦੀ ਲੈ ਉਹ ਤੋਂ ਇਸ ਪਹਾੜ ਤੋਂ ਸਾਡਾ ਖੁਲਿਆ ਜਾ ਲਿਆ ਉਹਦਾ ਹਿਰਨ ਦਾ ਗਏ 4 ਦਿਨ 5 ਦਿਨ 10 ਦਿਨ 20 ਦਿਨ ਮੁੜੇ ਹੀ ਨਹੀਂ ਉਹ ਰਾਸ਼ਟਰਪਤੀ ਕਹਿੰਦਾ ਛੱਡੋ ਹਿਰਨ ਨੂੰ ਉਹਨਾਂ ਦੇ ਬੰਦੇ ਪਾੜ ਲਓ ਯਾਰ ਉਹ 5 ਬੰਦੇ ਮੰਗਣਗੇ ਆਪਾਂ ਤੋਂ ਆਪਾਂ ਹਿਰਨ ਬਾਜ ਪਾੜ ਲਾਂਗੇ ਉਹਨਾਂ ਨੂੰ ਆਪਣੇ ਵਾਲੇ ਪੰਜਾਬ ਪੁਲਿਸ ਨੂੰ ਭਾੜਨ ਵਾਸਤੇ ਉਹਨਾਂ ਦੀ ਪੁਲਿਸ ਗਈ ਦੇਖਾ ਜੰਗਲ ਦੇ ਬਚਾਲੇ ਇੱਕ ਪਿੱਪਲ ਵੱਡੇ ਸਾਰੇ ਪਿੱਪਲ ਨਾਲ ਨਾ ਬਾਂਦਰ ਨੂੰ ਪੁੱਠਾ ਟੰਗੀ ਬੈਠੇ ਜੇ ਪਟੇ ਤੇ ਪਟਾ ਕਹਿ ਮੈਂ ਹਿਰਨਾ ਉਹ ਕਹਿੰਦਾ ਜਿੱਥੇ ਮਰਜੀ ਖਾ ਲਿਓ ਮੈਂ ਹਿਰਨਾ ਯਾਰ ਇਹ ਤੋਂ ਪਹਿਲਾਂ ਸਾਡੇ ਨਾਲ ਇਹ ਐਂ ਕਰਦੇ ਰਹੇ ਆ ਕੈਦੋ ਵੀ ਵਿਕਾਸ ਹੋ ਗਿਆ ਹਾਂਜੀ ਹੋ ਗਿਆ ਜੀ ਵਿਕਾਸ ਹੋ ਗਿਆ ਜੁੱਧੋ ਬੋ ਮਰਦਾਂ ਬੋ ਚਲੋ ਚੱਲੀ ਜਾਂਦਾ ਸੀ ਸੋ ਇਹੀ ਜਿਹੜਾ ਜਗਵਿੰਦਰ ਤੋਂ ਜਸਵਿੰਦਰ ਬਣਨਾ ਵੀ ਬੰਦਾ ਕਹਿੰਦਾ ਮੈਂ ਜਸਵਿੰਦਰ ਆ ਯਾਰ ਉਹ ਕਹਿੰਦੇ ਨਹੀਂ ਜਗਵਿੰਦਰ ਐ ਤੂੰ ਉਹ ਗੱਲ ਐ ਇਹ ਸਾਰਾ ਕ੍ਰਿਸ਼ਟਾਚਾਰ ਬੰਦ ਹੋ ਜਾਣਾ ਮਹੱਲੀ ਤਾਂ ਸੀ ਕਰਤਾ ਆ 20 ਤਰੀਕ ਤੱਕ ਸਾਰੇ ਪੰਜਾਬ ਦੇਆਂ ਤਹਿਸੀਲਾਂ ਚ ਆਨਲਾਈਨ ਰਿਸਟਰੀਆਂ ਘਰੇ ਬਹਿ ਕੇ ਰਿਸਟਰੀ ਲਿਖੋ ਆਪ ਲਿਖੋ ਕਿਸੇ ਕੋਲ ਜਾਣ ਦੀ ਲੋੜ ਨਹੀਂ ਜੇ ਨਹੀਂ ਲਿਖਣੀ ਤਹਿਸੀਲ ਚਾਹੋਗੇ ਸੇਵਾ ਕੇਂਦਰ ਚ 500 ਰੁਪਏ ਦੇ ਕੇ ਲਖਾ ਲਓ ਸੌਖੀ ਪੰਜਾਬੀ ਚ ਰਿਸਟਰੀ ਐ ਪਹਿਲਾਂ ਆਣੀਆਂ ਰਿਸਟਰੀਆਂ ਤਾਂ ਆਪ ਕੋ ਤੋਂ ਪੜੀ ਹੀ ਨਹੀਂ ਜਾਂਦੀਆਂ ਸੀ ਬਾ ਰਕ ਬਾ ਬਾ ਹਕੂਕ ਬਾ ਦੱਖਣ ਬਾ ਪੱਛਮ ਪਤਾ ਨਹੀਂ ਕੀ ਕੀ ਲਿਖੀ ਜਾਂਦੀ ਮੈਂ ਕਹਿੰਦਾ ਸਿੱਧਾ ਕਹੋ ਜਰ ਇਹਨੇ ਵੇਚੀ ਐ ਇਹਨੇ ਲਈ ਐ ਹੁਣ ਇਹਦੀ ਹੋ ਗਈ ਬਸ ਆ ਲਿਖ ਦੋ ਪਤਾ ਨਹੀਂ ਕਿੱਥੋਂ ਪਾਈ ਆ ਉਰਦੂ ਵਿੱਚ ਸੌਖੀ ਪੰਜਾਬੀ ਚ ਕਰਤੀ ਜੀ ਆ ਪਰ ਸਕਦੇ ਹੋ ਉਹਦੇ ਜਵਾਕਾ ਤੋਂ ਵੜਾ ਸਕਦੇ ਸੋ ਇਸ ਕਰਕੇ ਇਹ ਤਹਿਸੀਲਾਂ ਦਾ ਕੰਮ ਅਸੀਂ ਕਰ ਰਹੇ ਆ ਕਿ ਤਹਿਸੀਲਾਂ ਸਭ ਤੋਂ ਵੱਧ ਲੁੱਟ ਹੁੰਦੀ ਸੀ ਤੁਸੀਂ ਦੇਖਿਆ ਵੀ ਹੋਣਾ ਪਿਛਲੇ ਦਿਨੀ ਹੜਤਾਲ ਨਹੀਂ ਕਰਦੇ ਸੀ ਤਹਿਸੀਲਦਾਰ ਹੜਤਾਲ ਕਰਾਂਗੇ ਮੈਂ ਕਿਹਾ ਜੀ ਕੀ ਮੁੱਦਾ ਹੈ ਕਹਿੰਦੇ ਸਾਡੇ ਤਿੰਨ ਬੰਦੇ ਫੜ ਲਏ ਤੁਸੀਂ ਫੈਸਲੇ ਨੇ ਮੈਂ ਕਿਹਾ ਚਲ ਫਸ ਦੇ ਦੀਏ ਫਿਰ ਤੁਹਾਨੂੰ ਵੀ ਤੁਸੀਂ ਲੈ ਸਕਦੇ ਹੋ ਕਰੋ ਹੜਤਾਲ ਮੈਂ ਕਿਹਾ ਕਲਮ ਛੋੜ ਹੜਤਾਲ ਮੈਂ ਕਿਹਾ ਛੱਡੋਗੇ ਤਾਂ ਆਪ ਦੀ ਮਰਜ਼ੀ ਨਾਲ ਕਲਮ ਫਿਰ ਕਲਮ ਵਾਪਸ ਦੇਣੀ ਹੈ ਜਾਂ ਨਹੀਂ ਹੈ ਸਾਡੀ ਮਰਜ਼ੀ ਹੋਊਗੀ ਫਿਰ ਤੇ ਤੁਹਾਨੂੰ ਪਤਾ ਹੀ ਆ ਇੱਥੋਂ ਵਾਲਾ ਪਠਾਨਕੋਟ ਪਠਾਨਕੋਟ ਵਾਲਾ ਮਮਦੋਟ ਮਮਦੋਟ ਵਾਲਾ ਉਧਰ ਅਨੰਦਪੁਰ ਸਾਹਿਬ ਕਣੀ ਐ ਕਰਤਾ ਸਰ ਹੁਣ ਜਮਾ ਸੱਟ ਨੇ ਕੰਨ ਜਮਾ ਠੀਕ ਨਾਲੇ ਮੈਂ ਕਿ ਰਿਸਟਰੀ ਨਹੀਂ ਕਰਨੀ ਤੁਸੀਂ ਤੁਸੀਂ ਹੋਰ ਕੰਮ ਕਰੋ ਸਾਈਨ ਕਰਨਿਆਂ ਨੇ ਕੱਲੇ ਉਸੇ ਕੰਮ ਦੀ ਤਨਖਾਹ ਮਿਲਦੀ ਓਹਨਾਂ ਨੂੰ ਸਾਈਨ ਕਰਨ ਵੇਲੇ ਰੱਬ ਬਣ ਜਾਂਦੇ ਨੇ ਸਾਈਨ ਕਰਤੇ ਬੋ ਮੈਂ ਮੇਰੇ ਨਾਂ ਤੇ ਸਾਈਨ ਹੋ ਗਏ ਮੈਂ ਰਿਸਟਰੀਆਂ ਕਰਦਾ ਬੁਗਾ ਕੇ ਮਾਰਦੇ ਰਿਸਟਰੀ ਓਹ ਗਲਤ ਲਿਖੀ ਹੋਈ ਐ ਬਸ ਕੀ ਕਰੋਗੇ ਤੁਸੀਂ ਉਹਦਾ ਮਤਲਬ ਇਹ ਹੁੰਦਾ ਵੀ ਪੈਸੇ ਨਹੀਂ ਆਏ ਤੇਰੇ ਉਹ ਤੋਂ ਲਿਖਾ ਕੇ ਲਿਆ ਜਿਹੜਾ ਮੇਰਾ ਏਜੰਟ ਹੈ ਉਹ ਰਿਸਟਰੀ ਜੀ ਲਿਖ ਦਿੰਦੇ ਵੀ ਪੈਸੇ ਆ ਕੇ ਬਾਹਰ ਰਕਮ ਬਾ ਵਸੂਲ ਕਹਿੰਦਾ ਹਾਂ ਹੁਣ ਠੀਕ ਹੈ ਮੈਨੂੰ ਸਾਰਾ ਪਤਾ ਹੈ ਨਾ ਅੰਦਰ ਲੀਆਂ ਗੱਲਾਂ ਦਾ ਇਹ ਤਾਂ ਦੇਖੋ ਕੈਂਸਰ ਤੇ ਆਇਓਡੈਕਸ ਲਾਉਣ ਨਾਲ ਕੈਂਸਰ ਠੀਕ ਨਹੀਂ ਹੁੰਦਾ ਇਹ ਤਾਂ ਕੀਮੋਥੈਰਪੀ ਕਰਨੀ ਪੈਣੀ ਹੈ ਇਹ ਰਿਸ਼ਵਤ ਖੋਰੀ ਕੈਂਸਰ ਹੈ ਇਹ ਭ੍ਰਿਸ਼ਟਾਚਾਰ ਕੈਂਸਰ ਵਾਂਗੂ ਲੱਗ ਗਿਆ ਇਲਾਜ ਹੋਊਗਾ ਪਰ ਟਾਈਮ ਲੱਗੂਗਾ ਥੋੜਾ ਸਾਥ ਦੇ ਦਿਓ ਬਸ ਸਾਡੀ ਨੀਅਤ ਸਖੋਟ ਨਹੀਂ ਹੈਗਾ ਅਸੀਂ ਪੰਜਾਬ ਪੱਖੀ ਆ ਸਾਡੇ ਦਿਲ ਚ ਪੰਜਾਬ ਧੜਕਦਾ ਹੈ ਅਸੀਂ ਕਿਸੇ ਰੇਤੇ ਵਾਲੀ ਖੱਡ ਜਿੱਸਾ ਨਹੀਂ ਪਾਉਣਾ ਅਸੀਂ ਕਿਸੇ ਬੱਸਾਂ ਚ ਜਿੱਸਾ ਨਹੀਂ ਪਾਉਣਾ ਅਸੀਂ ਕਿਸੇ ਟਾਬਿਆਂ ਚ ਜਿੱਸਾ ਨਹੀਂ ਪਾਉਣਾ ਹਿੱਸਾ ਪਾਉਣਾ ਤਾਂ ਪੰਜਾਬ ਦੇ ਲੋਕਾਂ ਦੇ ਦੁੱਖਾਂ ਦਰਦਾਂ ਚ ਹਿੱਸਾ ਪਾਉਣਾ ਹੋਰ ਕਿਤੇ ਹਿੱਸਾ ਨਹੀਂ ਪਾਉਣਾ ਤੁਸੀਂ ਤਾਂ ਮੈਨੂੰ ਬਹੁਤ ਪਹਿਲਾਂ ਹੀ ਪਿਆਰ ਦਿੱਤਾ ਸੀ 7.5 ਸਾਲ ਦਾ ਸੀ ਜਦੋਂ ਤੁਸੀਂ ਮੈਨੂੰ ਮਸ਼ਹੂਰ ਕਰਤਾ ਸੀ ਪੂਰੀ ਦੁਨੀਆ 'ਚ ਆ ਤੁਹਾਡੇ ਇਲਾਕੇ 'ਚ ਵੀ ਕੋਈ ਨੈਣਾ ਕੋਤ ਵੀ ਆਇਆ ਸੀ ਮੈਂ ਬਹੁਤ ਸਾਲ ਪਹਿਲਾਂ ਆਏ ਹੁਣੇ ਮੇਨ ਖ ਨੈਣਾ ਕੋਤ ਵਾਲੇ ਵੀ ਦੋ ਚਾਰ ਬਹੁਤ ਸਾਲ ਤੁਸੀਂ ਤਾਂ ਛੋਟੇ ਹੁੰਦੇ ਹੋਵੋਗੇ ਉਦੋਂ ਨੈਣਾ ਕੋਤ ਪ੍ਰੋਗਰਾਮ ਕੀਤਾ ਸੀ ਮੈਨੂੰ ਪਤਾ ਸੋ ਵੀਰੋ ਰੱਬ ਦੇ ਰੰਗ ਨੇ ਕੁਦਰਤ ਹੈ ਪਤਾ ਨਹੀਂ ਕਿਹੜੀ ਜ਼ਿੰਮੇਵਾਰੀ ਕਿੱਥੇ ਮਿਲ ਜੇ ਸੋਚਿਆ ਨਹੀਂ ਸੀ ਪਰ ਪਬਲਿਕ ਨੇ ਸੋਚ ਰੱਖਿਆ ਸੀਗਾ ਔਰ ਪਬਲਿਕ ਚੀ ਪਰਮਾਤਮਾ ਵਸਦਾ ਤੁਸੀਂ ਵੱਡੇ ਵੱਡੇ ਮਾਰੇ ਚੱਕ ਕੇ ਜਿਹੜੇ ਆਪਣੇ ਆਪ ਨੂੰ ਤਨੁੰਦਰ ਕਹਾਉਂਦੇ ਸੀ ਜਿਹੜੇ ਕਹਿੰਦੇ ਸੀ ਇਸ ਤਾਂ ਕਈ ਜਨਮ ਤੱਕ ਹਾਰਦੇ ਹੀ ਨਹੀਂ ਜਮਾਨਤਾਂ ਜ਼ਬਤ ਕਰਾਤੀਆਂ ਉਹਨਾਂ ਦੀਆਂ ਤੁਸੀਂ ਤੈਨੂੰ ਤਾਂ ਤੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਸਾਰੇ ਬਾਕੀ ਕਾਂਗਰਸੀ ਕੱਢੀ ਤੜਕੀ ਲੱਗ ਜਾਂਦਾ ਮੈਨੂੰ ਗਾਲਾਂ ਕੱਢਣਾ ਕਿਉਂਕਿ ਉਹਨਾਂ ਨੂੰ ਦੁੱਖ ਏਸ ਗੱਲ ਦਾ ਕਿ ਆਮ ਘਰਾਂ ਦੇ ਮੁੰਡੇ ਮੁੱਖ ਮੰਤਰੀ ਮੰਤਰੀ ਐਮ ਐਲ ਏ ਕਿਉਂ ਬਣ ਗਏ ਕੁਰਸੀਆਂ ਤਾਂ ਸਾਡੇ ਧੀਆਂ ਪੁੱਤ ਪੈਂਦੇ ਹੁੰਦੇ ਆ ਬਸ ਆਹੀ ਦੁੱਖ ਉਹਨਾਂ ਨੂੰ ਹੋਰ ਕੋਈ ਦੁੱਖ ਨਹੀਂ ਉਹਨਾਂ ਗਰੀਬਾਂ ਦੇ ਪੈਸੇ ਖਾ ਗਏ ਕਦੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਦੇ ਖਾ ਗਏ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇਖਾਗੇ ਜਿਹੜੇ ਐਸਸੀ ਬੱਚਿਆਂ ਨੂੰ ਮਿਲਦੇ ਆ ਅਸੀਂ ਪਰੇ ਪੈਸੇ ਉਹ ਹੁਣ ਕਾਲਜਾਂ ਨੂੰ ਪੈਸੇ ਦਿੱਤੇ ਸੀ ਜਿਹੜੇ ਇਹਨਾਂ ਨੇ ਦਿੱਤੇ ਹੀ ਨਹੀਂ ਸੀ ਉਹਦੇ ਕਰਕੇ ਬੱਚੇ ਪੜਨੋਂ ਹਟ ਗਏ ਕਾਲਜਾਂ ਚ ਕਿਉਂਕਿ ਆਰਥਿਕ ਹਾਲਤ ਠੀਕ ਨਹੀਂ ਫੀਸਾਂ ਭਰੀਆਂ ਨਹੀਂ ਜਾਂਦੀਆਂ ਗਵਰਨਮੈਂਟ ਨੇ ਫੀਸਾਂ ਜਿਹੜੀਆਂ ਆਉਂਦੀਆਂ ਸੀ ਉਹ ਦਬਲੀ ਧਰਮ ਚੋਂ ਪੈਸੇ ਖਾਗੇ ਗੋਲਕਾਂ ਤੇ ਨਿਗਾਹ ਹਰ ਵਕਤ ਗੋਲਕ ਤੇ ਨਿਗਾਹ ਕਿੱਥੇ ਜਾਣਗੇ ਫਿਰ ਗੁਰੂ ਘਰ ਦਾ અપਮਾਨ ਕਰਕੇ ਗੋਲਕਾਂ ਦੇ ਪੈਸੇ ਖਾ ਕੇ ਜਾਣਗੇ ਕਿੱਥੇ ਇੱਥੇ ਨਿਕਲਣਗੇ ਇੱਥੇ ਕਹਿੰਦੇ ਨਰਕ ਸੁਰਗ ਹੁੰਦਾ ਕਹਿੰਦੇ ਆ ਨਾ ਆਪਣਾ ਵੀ ਸੁਰਗ ਨਰਕ ਇੱਥੇ ਹੈ ਐ ਨਿਕਲਣਗੇ ਇਹਨਾਂ ਦੇ ਨਾਲ ਨਿੰਗ ਲੈ ਕੇ ਜਾਂਦੇ ਆ ਹੁਣ ਪਲਸਟਰਾਂ ਚ ਹੀ ਨਿਕਲ ਜੰਦੇ ਆ ਕਦੇ ਇੱਧਰ ਲਈ ਬਾਹਾਂ ਤੇ ਪਲਸਟਰ ਜੱਲਾਵਾਂ ਦੇ ਕਦੇ ਇੱਧਰ ਲਈ ਦਲਵਾਂ ਦੇ ਕਦੇ ਲਾ ਤੇ ਲਵਾ ਲੰਦਾ ਪਲਸਟਰਾਂ ਪਲਸਟਰਾਂ ਚ ਹੀ ਨਿਕਲ ਜਾਣੇ ਬਸ ਇਹਨਾਂ ਦੇ ਕੋਈ ਜੋੜ ਨਹੀਂ ਰਿਹਾ ਉਹਦਾ ਜਿਹੜਾ ਨਾ ਟੁੱਟਿਆ ਹੋਵੇ ਨਾ ਕੋਈ ਗੱਠ ਜੋੜ ਰਿਹਾ ਐ ਨਾ ਕੋਈ ਜੋੜ ਰਿਹਾ ਆ ਪ੍ਰਮਾਤਮਾ ਨਾ ਕਿਸੋ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਮੱਤ ਵਜੀ ਹੋਈ ਇਹਨਾਂ ਦੀਆਂ ਬਹੁਤ ਲੁੱਟਿਆ ਇਹਨਾਂ ਨੇ ਆਪਨ ਬਹੁਤ ਲੁੱਟਿਆ ਨੇ ਸਾਨੂੰ ਕੀ ਲੋੜ ਸੀ ਜੀ ਬੜੇ ਮਸ਼ਹੂਰ ਕਲਾਕਾਰ ਸੀ ਬੜੇ ਵਧੀਆ ਪੈਸੇ ਕਮਾਉਂ ਸੀ ਬੰਬੇ ਵਾਲੇ ਅੱਜ ਵੀ ਹੱਕਾ ਮਾਰਦੇ ਮੈਂ ਤਾਂ ਆਵਾਜ਼ਾਂ ਮਾਰਦੇ ਕਹਿੰਦੇ ਆ ਜਾ ਯਾਰ ਕਿੱਧਰ ਟੋਬਿਆਂ ਦੇ ਮੌਕੇ ਦੇਖਦਾ ਫਿਰਦਾ ਮੈਂ ਕਹਿੰਦਾ ਨਹੀਂ ਯਾਰ ਹੁਣ ਤਾਂ ਲੋਕਾਂ ਨੇ ਜ਼ਿੰਮੇਵਾਰੀ ਕਿਤੇ ਹੋਰ ਲਾਤੀ ਹੁਣ ਤਾਂ ਫਿਰ ਉੱਤੀ ਰਹਾਂਗੇ ਸਾਨੂੰ ਕੀ ਲੋੜ ਸੀ ਜੇ ਚੱਜ ਦੇ ਨਿਕਲਿਆ ਹੁੰਦੇ ਹੁਣ ਹੁਣ ਲੜੀ ਜਾਂਦੇ ਆ ਉਹਨਾਂ ਕਈ ਵੇਰਨਾ ਪ੍ਰਮਾਤਮਾ ਜੋ ਦਿੰਦਾ ਨਾ ਇਹ ਉਹਨੂੰ ਐ ਸਮਝ ਲੈਂਦੇ ਨੇ ਪ੍ਰਮਾਤਮਾ ਕੀ ਐ ਇਹ ਤੋਂ ਵੱਡਾ ਬਣਾ ਲਾਂਗੇ ਸਬਰ ਕਰਨਾ ਚਾਹੀਦਾ ਹੈ ਪ੍ਰਮਾਤਮਾ ਜੋ ਦਿੰਦਾ ਉਹਨੂੰ ਸਬਰ ਸ਼ੁਕਰ ਕਰਕੇ ਪ੍ਰਵਾਨ ਕਰ ਲੈਣਾ ਚਾਹੀਦਾ ਹੈ ਜਿਹੜਾ ਮੁੱਖ ਮੰਤਰੀ ਵਾਲਾ ਘਰ ਹੈ ਜਿੱਥੇ ਮੈਂ ਰਹਿਣਾ ਦੋ ਘਰ ਨੇ 44 ਨੰਬਰ ਤੇ 45 ਨੰਬਰ ਇੱਕ ਚ ਦਫ਼ਤਰ ਹੁੰਦਾ ਜੇ ਕੋਈ ਕਿਸੇ ਵੇਲੇ ਵੀ ਕੋਈ ਬੰਦਾ ਆਉਂਦਾ ਐਮਰਜੈਂਸੀ 'ਚ ਤੇ ਇੱਕ ਦੇ ਵਿੱਚ ਰਹਿਨੇ ਆ ਪਰਿਵਾਰ ਨਾਲ ਇਹਨਾਂ ਦੋਨਾਂ 'ਚੋਂ ਅੱਜ ਦੇ ਨੇ ਇਹ ਤੋਂ ਪਹਿਲਾਂ ਵਾਲੇ ਇੱਕ ਤਾਂ ਬਾਦਲ ਕੇ ਇੱਕ ਆ ਕੈਪਟਨ ਕੀ ਦੋਨਾਂ 'ਚੋਂ ਦੋਨੇ ਘਰਾਂ 'ਚ ਕੋਈ ਨਹੀਂ ਰਿਹਾ ਇੱਕ ਘਰ 'ਚ ਰੂਸਾ ਹੁੰਦੀ ਸੀ ਇੱਕ 'ਚ ਮਹਾਰਾਣੀ ਤੇ ਉਹਦਾ ਮੁੰਡਾ ਆਪ ਰਹਿੰਦਾ ਸੀ ਸਿਸਮਾ ਦੂਜੇ ਪਾਸੇ ਇੱਕ ਘਰ 'ਚ ਚੇਲੇ ਚੱਪੇ ਦੂਜੇ ਘਰ ਚ ਰਿਸ਼ਤੇਦਾਰ ਆਪ ਰਹਿੰਦਾ ਸੀ ਸੁੱਖ ਵਿਲਾਸ ਪਰਮਾਤਮਾ ਨੇ ਜਿਹੜੇ ਘਰ ਦਿੱਤੇ ਸੀ ਉਹਨਾਂ ਚ ਰਹੇ ਨਹੀਂ ਅਸੀਂ ਤਾਂ ਜਦੋਂ ਮਿਲਿਆ ਇਸ ਤਾਂ ਪਹਿਲਾਂ ਤਾਂ ਮੈਂ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਮੈਂ ਕਿਹਾ ਯਾਰ ਪਤਾ ਨਹੀਂ ਕਿੰਨੇ ਪਾਪ ਹੋਏ ਹੋਣੇ ਇੱਥੇ ਯਾਰ ਪਹਿਲਾਂ ਤਾਂ ਇਹਦੇ ਸੋਫੇ ਸੋਫੇ ਤਵਾਓ ਯਾਰ ਦਰਬਾਰ ਸਾਹਿਬ ਚੋਂ ਸਰੋਵਰ ਚੋਂ ਪਾਣੀ ਲਿਆ ਕੇ ਛਿੜਕੀਏ ਯਾਰ ਫਿਰ ਰੱਬ ਕਹਿੰਦਾ ਓਕੇ ਮੇਰੇ ਦਿੱਤੇ ਹੋਏ ਘਰਾਂ ਚ ਤੁਸੀਂ ਰਹਿੰਦੇ ਨਹੀਂ ਤੁਸੀਂ ਆਪ ਕਹਿੰਦੇ ਹੋ ਸੀ ਇਹ ਤੋਂ ਵੱਡੇ ਬਣਾ ਲਾਂਗੇ ਲੈ ਫਿਰ ਹੁਣ ਤੁਸੀਂ ਇਹਨਾਂ ਘਰਾਂ ਚ ਵੜ ਕੇ ਦਿਖਾਓ ਹੁਣ ਉਹਨਾਂ ਘਰਾਂ ਚ ਜਾਣ ਨੂੰ ਕਰਦੇ ਤੜਫ ਜਾਂਦੇ ਸਾਨੂੰ ਬਣਾ ਦੋ ਸਾਨੂੰ ਬਣਾ ਦੋ ਰੱਬ ਕਹਿੰਦਾ ਨਾ ਪਹਿਲਾਂ ਤੁਸੀਂ ਦਰਕਾਰ ਤੇ ਮੇਰੀਆਂ ਜਿਹੜੀਆਂ ਨਹਿਮਤਾ ਨੇ ਉਹ ਦਰਕਾਰੀ ਦੀਆਂ ਨਹੀਂ ਹੁੰਦੀਆਂ ਪ੍ਰਮਾਤਮਾ ਰੱਬ ਜੋ ਕਰਦਾ ਸਹੀ ਕਰਦਾ ਉਹਨੇ ਸਾਰਾ ਕੁਝ ਦੇਖ ਕੇ ਕਰਦਾ ਵੀ ਇਹ ਬੰਦੇ ਨੂੰ ਇੱਥੇ ਰੱਖਣਾ ਰਹਿ ਲੋ ਉੱਥੇ ਨਾ ਉਸ ਘਰ ਚ ਰਹੀ ਅੰਦਰੋਂ ਕੁੰਡੇ ਲਾਲੇ ਘਰਾਂ ਦੇ ਪੌਣੇ 5 ਸਾਲ ਕਹਿੰਦੇ ਲੋਕ ਨਾ ਜਾਣ ਕਿ ਤੇ ਕੁੰਡੇ ਲਾ ਲੋ ਪੌਣੇ 5 ਸਾਲ ਲਾ ਬਾ ਦੱਸਿਆ ਆਫਤਰਾ ਉਸਰਾ ਨੇ ਵੀ ਵੋਟਾਂ ਮੰਗਣ ਦਾ ਟਾਈਮ ਆ ਗਿਆ ਜੀ ਘਰੋਂ ਤਾਂ ਬਾਹਰ ਨਿਕਲਣਾ ਪੈਣਾ ਕਹਿੰਦੇ ਕੁੰਡੇ ਖੋਲ ਲੋ ਕੁੰਡੇ ਖੋਲ ਲੀਏ ਖੋਲ ਲੀਏ ਕੁੰਡਾ ਤਾਂ ਖੋਲ ਲਿਆ ਦਰਵਾਜ਼ਾ ਨਾ ਖੁੱਲੇ ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਉਹ ਕਹਿੰਦੇ ਨਹੀਂ ਜੀ ਬਾਅਦ ਚ ਪਤਾ ਲੱਗਿਆ ਉਹ ਕਹਿੰਦੇ ਲੋਕ ਬਾਹਰੋਂ ਲਾਗੇ ਗੁੰਡਾ ਫਿਰ ਉਹ ਕਹਿੰਦੇ ਹੁਣ ਤੁਸੀਂ ਅੰਦਰ ਹੀ ਰਹੋ ਫਿਰ ਉਹ ਹੁਣ ਅੰਦਰ ਹੀ ਬੈਠੇ ਨੇ ਉੱਥੇ ਪਬਲਿਕ ਆ ਜੀ ਲੋਕਾਂ ਦੇ ਫਤਵੇ ਨੂੰ ਤੁਸੀਂ ਟਿਚ ਜਾਣਦੇ ਹੋ ਐਂ ਜੁੱਤ ਲਾਂਗੇ ਪੈਸੇ ਵੰਡ ਲਾਂਗੇ ਨਸ਼ੇ ਵੰਡ ਲਾਂਗੇ ਗਰੀਬਾਂ ਨੂੰ